ਕੀ ਨਾ ਚਾਹੁੰਦੇ ਮੁਕੇਰੀਆਂ ਦੇ ਵਿੱਚ ਤੁਸੀਂ ਜਾਂਦੇ ਅੱਜ ਅਸੀਂ ਤੜਕਸਾਰੇ ਤੇ ਇੱਕ ਇੰਟਰਸੈਪਟ ਲਾਈਕ ਕੀਤਾ ਹੈ ਰੈਡ ਕੀਤਾ ਔਰ ਕਿਉਂਕਿ ਮਿਸ਼ਨ ਤੰਦਰੁਸਤ ਜਿਹੜਾ ਪੰਜਾਬ ਦਾ ਹੈਗਾ ਆ ਉਹਦੇ ਪੰਜਾਬ ਸਰਕਾਰ ਨੇ ਜਿੱਦਾਂ ਅੱਜਕੱਲ੍ਹ ਚਲਾਈ ਹੋਈ ਹੈ ਮਹਿੰਦ ਫੈਸਟੀਵਲ ਸੀਜ਼ਨ ਤੇ ਸਾਨੂੰ ਮਾਨਯੋਗ ਕੂੜਾ ਅੰਡਰਕਾਰ ਕਮਿਸ਼ਨਰ ਸਰਦਾਰ ਦਨਾਰ ਸਿੰਘ ਜੀ ਆਈਐਸ ਮਾਂਜੋਗਰ ਦੇ ਮਿਸ਼ਨ ਆਸ਼ਟਾ ਜਨ ਅਤੇ ਸਾਡੇ ਮਾਂਜੋਗਰ ਸਿਵਲ ਸਰਜਨ ਸਾਹਿਬ ਦਾ ਮਿਲਦੀ ਉਹਨਾਂ ਵੱਲੋਂ ਸਭ ਤੋਂ ਜ਼ਰੂਰੀ ਹੈ ਕਿ ਦਿਹਾੜੀ ਸੀਜ਼ਨ ਨੂੰ ਮੁੱਖ ਰੱਖਦੇ ਹੋਏ ਕਿਸੇ ਵੀ ਤਰ੍ਹਾਂ ਦਾ ਕੋਈ ਮਿਲਾਵਟੇ ਸਮਾਨ ਨਾ ਲੋਕਾਂ ਨੂੰ ਮਹੀਆ ਕਰਾਇਆ ਜਾ ਸਕੇ ਔਰ ਇੱਕ ਸੰਬੰਧ ਚ ਆ ਸਾਡੀ ਟੀਮ ਜਿਹੜੀ ਕੋਰ ਸੇਫਟੀ ਟੀਮ ਤੜਕਸਾਰ ਇੱਥੇ ਕੇਰੀਆਂ ਬਾਰਡਰ ਤੇ ਉਹਨਾਂ ਨੇ ਨਾਕਾ ਲਗਾਇਆ ਹੈ ਔਰ ਨਾਕੇ ਦੌਰਾਨ ਉਹਨਾਂ ਨੂੰ ਇੱਕ ਗੱਡੀ ਜਿਹੜੀ ਕਿ ਹਰਿਆਣਾ ਤੋਂ ਆ ਰਹੀ ਸੀ ਔਰ ਇੱਥੇ ਮੁਕੇਰੀਆਂ ਜਿਹੋ ਉਹਨਾਂ ਨੇ ਪਨੀਰ ਡਿਸਟ੍ਰੀਬਿਊਟ ਕਰਨਾ ਸੀ ਨੀਅਰ ਅਬਾਊਟ 7 ਕੁਇੰਟਲ ਦੇ ਕਰੀਬ ਪਨੀਰ ਸੀ ਉਹ ਉਹਨਾਂ ਨੇ ਪਕੜਿਆ ਔਰ ਉਸੇ ਟਾਈਮ ਇਹ ਉਹਨਾਂ ਨੇ ਸੈਂਪਲ ਵੀ ਲੈ ਲਏ ਔਰ ਨਾਲ ਹੀ ਜਿਹੜਾ ਜਿੰਨਾ ਵੀ ਪਨੀਰ ਸੀ ਇਹਨੂੰ ਅਸੀਂ ਗੋਲਡ ਸਟੋਰ ਵਿੱਚ ਸਟੋਰ ਕਰ ਲਿਆ ਔਰ ਇਹਨੂੰ ਅੱਜ ਹੀ ਅਸੀਂ ਸੈਂਪਲਿੰਗ ਲਈ ਭੇਜ ਦਿੱਤਾ ਜਾਏਗਾ ਔਰ ਰਿਪੋਰਟ ਅਧਿਕਾਰਤ ਜੁਤੀ ਬੰਗਾ ਕੇ ਇਹਦੇ ਉੱਤੇ ਫੂਡ ਸੇਫਟੀ ਐਕਟ ਦੇ ਅਗੇਂਸਟ ਜਿੱਦਾਂ ਵੀ ਕਾਰਵਾਈ ਹੋਏਗੀ ਉਹ ਕਰਾਈ ਜਾਏਗੀ ਤੇ ਇਹ ਜਿਹੜਾ ਪ੍ਰੀ ਰੈਕ ਕਿਹੜੀਆਂ ਦੁਕਾਨਾਂ ਤੇ ਉਹ ਹਾਂਜੀ ਕੌਣ ਮੇਨ ਡੀਲਰ ਨੇ ਕੰਮ ਕੀਰੀਆਂ ਜਿਹੜਾ ਚੱਕਦਾ ਜਾਂ ਕਿੱਥੋਂ ਕੋਈ ਇਦਾਂ ਦੇ ਜਿਸ ਤਰ੍ਹਾਂ ਇਹਨਾਂ ਨੇ ਗੱਡੀ ਵਾਲੇ ਨੇ ਸਾਨੂੰ ਦੱਸਿਆ ਕਿ ਹਰਿਆਣੇ ਤੋਂ ਆ ਰਿਹਾ ਸੀ ਤੇ ਇਹ ਫਸਟ ਟਾਈਮ ਹੀ ਬੰਦਾ ਗੱਡੀ ਤੇ ਲੈ ਕੇ ਆਇਆ ਇਹਨੂੰ ਡਿਸਟ੍ਰੀਬਿਊਟਰ ਇਦਾਂ ਨਹੀਂ ਪਤਾ ਹੈਗਾ ਸਿਰਫ ਇਹਨਾਂ ਪਤਾ ਸੀ ਕਿ ਇੱਥੇ ਕਿਸੇ ਬੰਦੇ ਨੇ ਇਹਨੂੰ ਟਿਪ ਦਿੱਤੀ ਕਿ ਇੱਥੇ ਆ ਕੇ ਅਸੀਂ ਤੁਹਾਨੂੰ ਮਿਲਾਂਗੇ ਤੇ ਅਸੀਂ ਕਲੈਕਟ ਕਰ ਲਾਂਗੇ ਪੜਾਈ ਤੱਕ ਕਿਉਂਕਿ ਸਾਡੀ ਟੀਮ ਸਭ ਤੋਂ ਪਹਿਲੇ ਹੀ ਇਹਨਾਂ ਕੋ ਪਹੁੰਚ ਗਈ ਸੀ ਔਰ ਇਹਨਾਂ ਨੂੰ ਪਕੜ ਲਿਆ ਸੀ ਔਰ ਇਹਨਾਂ ਨੂੰ ਉਹ ਬੰਦਾ ਜਿਹੜਾ ਹੈਗਾ ਸੀ ਉਹ ਚਕਮਾ ਦੇ ਕੇ ਨਿਕਲ ਗਿਆ ਉਹ ਪਤਾ ਹੀ ਨਹੀਂ ਲੱਗ ਸਕਿਆ ਇਹਨਾਂ ਨੂੰ ਇਹਨਾਂ ਨੂੰ ਖੁਦ ਨੂੰ ਨਹੀਂ ਪਤਾ ਲੱਗ ਸਕਿਆ ਔਰ ਉਹਦੇ ਬਾਰੇ ਅਸੀਂ ਫਿਰ ਵੀ ਇਨਵੈਸਟੀਗੇਟ ਕਰਾਂਗੇ ਔਰ ਹੁਣ ਤੱਕ ਅਸੀਂ ਜਿਹੜੀ ਪਨੀਰ ਪਕੜਿਆ ਉਹਨੂੰ ਅਸੀਂ ਇੱਥੇ ਕੋਲ ਸਟੋਰ ਚ ਸੀਲ ਕਰ ਲਿਆ ਹੈ ਠੀਕ ਹੈ ਜੀ ਇੱਥੇ ਕੀ ਕਹਿੰਦੇ ਇਹ ਜਿਹੜਾ ਪਨੀਰ ਆ ਇਹ ਨਕਲੀ ਆ ਜਾਂ ਅਸਲੀ ਇਸ ਦੇ ਵਿੱਚ ਕਿਉਂਕਿ ਲੋਕਾਂ ਨੂੰ ਅਵੇਰਨੈਸ ਕਰਨਾ ਜ਼ਰੂਰੀ ਹੈ ਜਿਹੜਾ ਪਨੀਰ ਹੈ ਜਿੰਨਾ ਵੀ ਅਸੀਂ ਫੜਕਦੇ ਆਂ ਜਾਂ ਜੋ ਵੀ ਇਨਵੈਸਟੀਗੇਸ਼ਨ ਲਈ ਸੈਂਪਲ ਲੈਂਦੇ ਜਾਂਦੇ ਆਂ ਔਰ ਜਦੋਂ ਵੀ ਸੈਂਪਲ ਦੀ ਰਿਪੋਰਟ ਆਏਗੀ ਪੂਰੇ ਚ ਅਸੀਂ ਕਹਿ ਸਕਦੇ ਆਂ ਕਿ ਅਸਲੀ ਆ ਨਕਲੀ ਹੈਗਾ ਉਹਨੀ ਦੇਰ ਤੱਕ ਅਸੀਂ ਸ਼ੱਕੀ ਪਨੀਰ ਹੀ ਕਵਾਂਗੇ ਇਹਨਾਂ ਨੂੰ ਸ਼ੱਕੀ ਪਨੀਰ ਦੇ ਆਧਾਰ ਤੇ ਹੀ ਅਸੀਂ ਕੋールド ਸਟੋਰੇਜ 'ਚ ਸਟੋਰ ਕਰ ਲੈਂਦੇ ਆਂ ਤਾਂ ਕਿ ਰਿਪੋਰਟ ਆਣ ਤੇ ਜੇ ਤੇ ਠੀਕ ਹੋਇਆ ਤੇ ਫਿਰ ਅਸੀਂ ਰਿਲੀਜ਼ ਕਰਾਂਗੇ ਆਦਰਵਾਇਜ਼ ਜੇ ਕੋਈ ਹੋਇਆ ਤੇ ਅਸੀਂ ਹੋਰ ਅਗੇਂਸਟ ਫੂਡ ਸ ਇਸ ਤੇ ਕਾਰਵਾਈ ਕੀਤੀ ਜਾਏ ਤੇ ਉਹ ਜਿਹੜਾ ਗੱਡੀਆਂ ਦਾ ਲੈ ਹਾਂਜੀ ਹੁਣ ਫੜ ਲਿਆ ਜੀ ਗੱਡੀ ਵਾਲਾ ਹਾਂਜੀ ਗੱਡੀ ਵਾਲਾ ਇੱਥੇ ਆਇਆ ਉਹ ਨਾਲ ਹੀ ਆ ਸਾਡੇ ਗਿਆ ਤੇ ਉਹਨੂੰ ਅਸੀਂ ਨਾਲ ਰੱਖ ਕੇ ਜਿੰਨਾ ਚਿਰ ਕਾਰਵਾਈ ਨਹੀਂ ਹੋਦੀ ਉਹ ਜੇ ਕੰਪਲੀਟਡ ਕੀ ਨਾਮ ਆਪਣਾ ਤੇ ਕਿਹੜੀ ਜਗ੍ਹਾ ਤੋਂ ਆਏ ਮੇਰਾ ਨਾਮ ਹੈਗਾ ਪ੍ਰਹਿਲਾਦ ਜੀ ਹਾਂਜੀ ਪ੍ਰਹਿਲਾਦ ਪ੍ਰਹਿਲਾਦ ਪ੍ਰਲਾਦ ਹਾਂਜੀ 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 ਅਸੀਂ ਆਏ ਟੋਹਾਨੇ ਸੇ ਟੋਹਾਨਾ ਕਿੱਥੇ ਬਿੰਦਾ ਜੀ ਟੋਹਾਨਾ ਟੋਹਾਨਾ ਸਰ ਟੋਹਾਨਾ ਹਰਿਆਣਾ ਟੋਹਾਨਾ ਟੋਹਾਨਾ ਕਿੱਥੇ ਬਿੰਦਾ ਟੋਹਾਨਾ ਹਰਿਆਣਾ ਜੀ ਜੀ ਹਾ ਜੀ ਇਹ ਕੀ ਲੈ ਕੇ ਆਏ ਤੁਸੀਂ ਪਨੀਰ ਲੈ ਕੇ ਆਇਆ ਸਭ ਠੀਕ ਹੈ ਤੇ ਕਿਹੜੀ ਦੁਕਾਨ ਤੋਂ ਲੈ ਕੇ ਆਏ ਪਤਾ ਕੀ ਦੁਕਾਨ ਦਾ ਕਿੱਥੋਂ ਲੈ ਕੇ ਇਹ ਕਿਹੜਾ ਸਪਲਾਈ ਦੇਦਾ ਦਾ ਸਰ ਉਹਨਾਂ ਨੇ ਫੋਨ ਕੀਤਾ ਤਾਂ ਸਰ ਉਹ ਕਹਿੰਦਾ ਸੱਜੇ ਸੇ ਆ ਜਾਓ ਫਿਰ ਜੀ ਬਸ ਸੱਜੇ ਸੇ ਆਇਆ ਜਦ ਤੱਕ ਆ ਸਰ ਲੋਕ ਆ ਗਏ ਨਹੀਂ ਇਹ ਲੰਦਾ ਕਿਥੋਂ ਪਨੀਰ ਹੈ ਤੇ ਕਿਹੜੀ ਦੁਕਾਨ ਹਰਿਆਣਾ ਕਿਥੋਂ ਲੈ ਕੇ ਆਏ ਕੋਈ ਡੀਲਰ ਇਹਦਾ ਮੇਨ ਤਾਂ ਹੋਈਗਾ ਇਹ ਉੱਥੇ ਬੰਦੀ ਹੋਈਗੀ ਫੈਕਟਰੀ ਹੋਈਗੀ ਤੁਹਾਨੂੰ ਦੇ ਹਾਂ ਜੀ ਉੱਥੋਂ ਆ ਕੇ ਲੈ ਕੇ ਆਇਆ ਸਭ ਠੀਕ ਹੈ ਜੀ ਤੇ ਫਿਰ ਇਥੇ ਮਕੇਰੀਆਂ ਦੇਣ ਆਏ ਹਾਂਜੀ ਹਾਂਜੀ ਠੀਕ ਹੈ ਮਕੇਰੀਆਂ ਕਿਹੜੀ ਜਗ੍ਹਾ ਦੇਣ ਆਏ सर उन्होंने फोन किया था उन्होंने बोला था कि बस अड्डे आ जाना बस अड्डे आके मैंने फोन करना ठीक है फिर तू फोन किया था मैंने नाम नहीं दर्ज है इन्हें सही एड्रेस नहीं बताना ठीक है